P S E B ਦੇ ਵੱਲੋਂ ਦਸਵੀਂ ਦੇ ਕਲਾਸ ਦੇ ਨਤੀਜੇ ਐਲਾਨ ਕੀਤੇ ਗਏ ਨੇ। ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਸਕੂਲ ਅਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਕਰਮਨਪ੍ਰੀਤ ਦਾ ਮਾਪਿਆਂ ਦੇ ਵੱਲੋਂ ਮੂੰਹ ਮਿੱਠਾ ਕਰਵਾਇਆ ਗਿਆ। ਕਰਮਨਪ੍ਰੀਤ ਦੇ ਸਕੂਲ ਦੇ ਵਿੱਚ ਬੇहद ਖੁਸ਼ੀ ਦਾ ਮਾਹੌਲ ਹੈ। ਉਹਨਾਂ ਕਿਹਾ ਕਿ ਮੇਰੀ ਮਿਹਨਤ ਅੱਜ ਰੰਗ ਲਿਆਈ ਹੈ।
ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਕਿ ਮੈਨੂੰ ਇਹ ਪੋਜੀਸ਼ਨ ਮਿਲੀ ਹੈ।
ਸਕੂਲ ਦਾ ਨਾਂ ਕੀ ਹੈ?
ਮੇਰੇ ਸਕੂਲ ਦਾ ਨਾਮ Ambar Public Senior Secondary School ਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਦੇ ਤੁਹਾਡਾ ਪਹਿਲਾ ਤੀਸਰੇ ਨੰਬਰ ਤੇ ਪਹੁੰਚੇ, ਕਿਸ ਤਰ੍ਹਾਂ ਮਨ ਨੂੰ
ਸਭ ਬਹੁਤ ਹੀ ਵਧੀਆ ਲੱਗ ਰਿਹਾ ਹੈ, ਬੜੀ ਖੁਸ਼ੀ ਵਾਲੀ ਗੱਲ ਆ ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਸਭ ਤੋਂ ਜ਼ਿਆਦਾ ਮਿਹਨਤ ਕਿਹਦੀ ਹੈ?
ਇਹਦੇ ਵਿੱਚ ਸਭ ਤੋਂ ਵੱਧ ਮੇਰੇ ਸ- ਸਕੂਲ ਸਟਾਫ ਤੇ ਮੇਰੇ ਪੇਰੈਂਟਸ ਦਾ ਕੰਟਰੀਬਿਊਟ ਹੈ। ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਉਹ ਹੁਣ ਜਿਸ ਅਕੋਰਡਿੰਗ ਲਿਸਟ ਬਣਦੀ ਹੈ, ਉਸ ਅਕੋਰਡਿੰਗ ਮੈਨੂੰ ਮੇਰੀ ਪੋਜੀਸ਼ਨ ਮਿਲੀ ਹੈ।
ਜਿਸ ਤਰ੍ਹਾਂ ਬਾਕੀ ਬੱਚੇ ਸੋਸ਼ਲ ਮੀਡੀਆ ਦੇ ਮੋਬਾਈਲ ਵਗੈਰਾ ਕਾਫੀ ਵੇਖਦੇ, ਤੁਸੀਂ ਮੋਬਾਈਲ ਤੇ ਲੱਗੇ ਰਹਿੰਦੇ ਸੀ ਕਿ ਨਹੀਂ?
ਨਹੀਂ ਸਰ, ਮੇਰੇ ਕੋਲ ਮੇਰਾ ਮੋਬਾਈਲ ਨਹੀਂ ਹੈਗਾ ਤੇ ਨਾਲੇ ਮੈਂ ਕੋਈ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੀ।
ਕਿਹੜੇ ਸਬਜੈਕਟ ਦੇ ਵਿੱਚੋਂ ਵੱਧ ਜਿਹੜੇ ਨੰਬਰ ਆਏ?
ਸਰ, ਅਜੇ ਮਾਰਕਸ ਲਿਸਟ ਨਹੀਂ ਮਿਲੀ ਹੈਗੀ, ਤੋਂ ਬਾਅਦ ਵਿੱਚ ਪਤਾ ਲੱਗੇਗਾ।
ਸਭ ਤੋਂ ਜ਼ਿਆਦਾ ਟਫ ਕਿਹੜਾ ਸਬਜੈਕਟ ਲੱਗਦਾ?
ਮੈਥ ਸਭ ਤੋਂ ਵਧੀਆ ਆ।
ਸਭ ਤੋਂ ਜ਼ਿਆਦਾ ਈਜ਼ੀ ਸਬਜੈਕਟ ਕਿਹੜਾ ਹੈ?
ਆਪਣੀ ਜਿਹੜਾ ਮੈਨ- ਮੈਨੂੰ ਪਸੰਦ ਆ, ਉਹੀ ਈਜ਼ੀ ਆ।
ਮੰਮੀ ਦੇ
ਉਹ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਹੁਣ ਵੀ ਉਹ ਇੱਥੇ ਆਏ ਹੋਏ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਨੇ।
ਸਵੇਰ ਦੀਆਂ ਵਧਾਈਆਂ ਫਿਰ ਮਿਲ ਰਹੀਆਂ?
ਹਾਂਜੀ ਸਰ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਮਿਹਨਤ ਕਰਦੇ ਰਹੋ, ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ।
ਸੈਕੰਡਰੀ ਸਕੂਲ ਨਵਾਂ ਧਨੇਲ ਦੀ ਵਿਦਿਆਰਥਣ ਕਰਮਨਜੀਤ ਕੌਰ ਪਿੰਡ ਪਨਵਾ ਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਸਨੇ ਥਰਡ ਪੋਜੀਸ਼ਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਇਹ ਬੜਾ ਮਾਣ ਹੈ ਮੈਨੂੰ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਸਾਰੇ ਸਟਾਫ ਤੇ ਮਾਣ, ਸਾਰੇ ਪੇਰੈਂਟਸ ਤੇ ਇਹਨਾਂ ਦੇ ਤੇ ਤੇ ਬੱਚਿਆਂ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਅੱਜ ਇੱਕ ਨਵੇਂ ਮਕਾਮ ਤੇ ਅੰਬਰ ਪਬਲਿਕ ਸਕੂਲ ਨੂੰ ਬੁਲੰਦੀਆਂ ਤੇ ਜਿਹੜਾ ਪਹੁੰਚਾ ਦਿੱਤਾ ਹੈ।
ਸਰ, ਇਹ ਕਿੰਨਾ ਕੁ ਇਸ ਚੈਲੰਜ ਨੂੰ, ਕਿਉਂਕਿ ਜਦੋਂ ਇੱਕ ਬੱਚਾ ਸਥਾਪਿਤ ਕਰ ਲੈਂਦਾ ਤੇ ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੁੰਦਾ ਵਾ, ਤੇ ਅੱਜ ਫੇਰ ਉਹਨੇ ਇਤਿਹਾਸ ਨੂੰ ਦੁਹਰਾਇਆ ਵਾ, ਇਹ ਕਿੰਨਾ ਟਫ ਸੀਗਾ?
ਹਾਂਜੀ। ਹਾਂਜੀ, ਇਤਿਹਾਸ ਨੂੰ ਫਿਰ ਸਿਰਜਿਆ ਹੈ ਉਸਨੇ ਦੁਬਾਰਾ, ਪਰ ਉਸਨੇ ਬਹੁਤ ਹੀ ਆਪਣੇ ਆਪ ਨੂੰ ਇਸ ਤੇ ਨਹੀਂ ਪਹੁੰਚਿਆ ਕਿ ਮੈਂ ਹੁਣ ਮਿਹਨਤ ਕਰਨੀ ਛੱਡਦਾ। ਇਹਦੇ ਸਾਰੇ ਟੀਚਰਸ ਨੂੰ ਪਤਾ ਕਿ ਕਿਵੇਂ ਸਖਤ ਮਿਹਨਤ ਕਰਦੀ ਰਹੀ। ਪੇਰੈਂਟਸ ਨੇ ਹੁਣੇ ਦੱਸਿਆ ਹੈ ਕਿ ਦਿਨ ਰਾਤ ਇਸਨੇ ਜਿਹੜੀ ਆ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਜਾ ਕੇ ਮਿਹਨਤ ਕਰਦੀ ਰਹੀ ਆ। ਸੋਸ਼ਲ ਮੀਡੀਆ ਤੋਂ ਜਿੱਦਾਂ ਬੱਚੇ ਅੱਜ ਕੱਲ੍ਹ ਦੇ ਹਰ ਇੱਕ ਪੇਰੈਂਟਸ ਦੀ ਇਹੋ ਹੀ ਆ ਕਿ ਮੇਰਾ ਬੱਚਾ ਜਿਹੜਾ ਹੈ ਫੋਨ ਨਹੀਂ ਛੱਡਦਾ, ਪਰ ਇਸ ਬੱਚੀ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ ਆ। ਇਸ ਦਾ ਸਭ ਤੋਂ ਵੱਡਾ ਇਹੋ ਕਾਰਨ ਆ। ਇਸ ਦੀ ਮਿਹਨਤ ਨੂੰ ਸਲਾਮ ਆ। ਇਸ ਦੇ ਟੀਚਰ ਨੂੰ ਬਹੁਤ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਕੋਈ ਵੀ ਐਸਾ ਪੇਜ ਜਾਂ ਬੁੱਕ ਤੋਂ ਐਸਾ ਕੋਈ ਕਨਸੈਪਟ ਨਹੀਂ ਛੱਡਿਆ ਜਿਸ ਨੂੰ ਕਲੀਅਰ ਨਾ ਕੀਤਾ ਹੋਵੇ। ਸਾਰੇ ਬੱਚਿਆਂ ਨੂੰ ਕਹਿੰਦਾ ਕਿ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ, ਜ਼ਰੂਰੀ ਨਹੀਂ। ਇਹ ਵੇਖੋ, ਇੱਕ ਆਮ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਨ ਵਾਲੀ ਹੈ, ਇੱਕ ਪਿਤਾ ਫਾਰਮਰ ਆ, ਜਿਸ ਨੇ ਕਦੀ ਇਸ ਦੀ ਬਹੁਤ ਜ਼ਿਆਦਾ ਇਹ ਬੁੱਕਸ ਵਗੈਰਾ ਚੈੱਕ ਨਹੀਂ ਕੀਤੀਆਂ ਕੀ ਪੜ੍ਹ ਕੇ ਆਈ ਹੈ। ਪਰ ਜੇ ਮਿਹਨਤ ਕੀਤੀ ਜਾਵੇ ਤੇ ਛੋਟੇ ਸਕੂਲਾਂ ਦੇ ਵਿੱਚੋਂ ਤੇ ਛੋਟੇ ਘਰਾਂ ਦੇ ਵਿੱਚੋਂ ਹੀ ਜੇ ਬੱਚਾ ਉੱਠ ਕੇ ਵੱਡੇ ਵੱਡੇ ਮੁਕਾਮਾਂ ਤੇ ਹਾਸਲ ਕਰ ਸਕਦਾ ਹੈ, ਪੰਜਾਬ ਲੈਵਲ ਤੇ ਅੱਜ ਪੋਜੀਸ਼ਨ ਹਾਸਲ ਕਰਨੀ ਸੱਚੀ ਫਖਰ।